ਜੈ ਸ਼੍ਰੀ ਰਾਮ ਜੀ। ਮੈਂ ਜ਼ਿਲ੍ਹਾ ਪ੍ਰਧਾਨ ਸ਼ਿਵ ਸੈਨਾ ਬਾਲ ਊਧਵ ਬਾਲਾ ਸਾਹਿਬ ਠਾਕਰੇ ਤੋਂ ਜੀ, ਮੁਕੇਸ਼ ਸਿਆਲ। ਅੱਜ ਅਸੀਂ ਗੁਰਵੰਤ ਸਿੰਘ ਪੰਨੂ ਦਾ ਪੁਤਲਾ ਫੂਕਣ ਆਏ ਹਾਂ, ਕਿਉਂਕਿ ਉਹਨੇ ਸਾਡੇ ਸੰਵਿਧਾਨ ਦੇ ਜਿਹੜੇ ਰਚਯਿਤਾ ਸੀਗੇ ਭੀਮ ਰਾਓ ਅੰਬੇਦਕਰ ਜੀ, ਉਹਨਾਂ ਦੇ ਖਿਲਾਫ ਬਹੁਤ ਗਲਤ ਟਿੱਪਣੀ ਕੀਤੀ ਸੀ ਔਰ ਉਹਨਾਂ ਦੇ ਵਿੱਚ ਸਾਡੇ ਸਾਰੇ ਪੰਜਾਬ ਦੇ ਵਿੱਚ, ਸਾਰੇ ਦੇਸ਼ ਵਿੱਚ ਰੋਸ ਪਾਇਆ ਗਿਆ ਤੇ ਇਸ ਵਾਸਤੇ ਅਸੀਂ ਉਹਨਾਂ ਨੂੰ ਅੱਜ ਉਹਦਾ ਦੇਹ ਸੰਸਕਾਰ ਕੀਤਾ ਵਾ ਕਿ ਇੱਦਾਂ ਦੀ ਕਰਤੂਤਾਂ ਜਿਹੜਾ ਕਰੂਗਾ, ਉਹਨਾਂ ਨੂੰ ਇੱਦਾਂ ਹੀ ਚੌਂਕਾਂ ਦੇ ਵਿੱਚ ਸਾੜਿਆ ਜਾਊਗਾ।
ਸਰ, ਕਿਹੜੀ ਜਗ੍ਹਾ ਤੇ ਕੀਤਾ ਤੁਸੀਂ ਇਹ?
ਇਹ ਜੀ ਬਸਤੀ ਸ਼ੇਖ ਹੈ ਜੀ, ਘਾਹ ਮੰਡੀ ਚੌਂਕ ਦੇ ਵਿੱਚ, ਇਹ ਨੀਅਰ ਦੁਸ਼ਹਿਰਾ ਗਰਾਊਂਡ।
ਉਹਨਾਂ ਨੇ 14 ਤਰੀਕ ਨੂੰ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਬੁੱਤ ਨੂੰ ਲਾਹਣ ਦੇ ਵੀ ਕਿਹਾ, ਉਹਦੇ ਬਾਰੇ ਤੁਹਾਡਾ ਕੁਝ ਕੀ ਕਹਿਣਾ ਹੈ?
ਬਾਜੀ, ਉਹਨਾਂ ਦੇ ਉਹ ਤਾਂ ਕਹਿਣ ਦੀਆਂ ਗੱਲਾਂ ਵਾ ਜੀ। ਆਪਾਂ ਤਾਂ ਉਸ ਬੰਦੇ ਦੇ ਹੁਣ ਤਾਂ ਅੱਜ ਪੁਤਲਾ ਫੂਕਿਆ ਵਾ, ਕੱਲ੍ਹ ਨੂੰ ਇੱਥੇ ਆਇਆ, ਉਹਨੂੰ ਆਪਾਂ ਆਪਣੇ ਦੇਸ਼ ਦੇ ਜਿਹੜੇ ਹੈਗੇ ਆਪਣੇ ਗ੍ਰਹਿ ਮੰਤਰੀ ਜੀ, ਉਹਨਾਂ ਨੂੰ ਕਿਹਾ ਵਾ ਕਿ ਇਹਨੂੰ ਬਾਹਰੋਂ ਸੱਦ ਕੇ ਇਹਨੂੰ ਫਾਂਸੀ ਤੇ ਚਾੜ੍ਹਿਆ ਜਾਵੇ ਕਿ ਜਿਹੜੇ ਸਾਡੇ ਭਾਈਚਾਰੇ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕਰ ਰਿਹਾ ਤੇ ਇਹ ਬਹੁਤ ਮਾੜਾ ਬੰਦਾ ਵਾ। ਇਹ ਮਾੜੇ ਅਨਸਰ ਕਰਕੇ ਸਾਡਾ ਯੂਥ ਵੀ ਇਹਦੇ ਮਗਰ ਲੱਗ ਕੇ ਥੋੜ੍ਹਾ ਜਿਹਾ ਗਲਤ ਗਲਤ ਕਮੀਆਂ ਆ ਰਿਹਾ ਉਹਦੇ ਵਿੱਚ, ਤੇ ਇਸ ਵਾਸਤੇ ਇਹਨੂੰ ਥੋੜ੍ਹਾ ਜਿਹਾ ਨਾ ਲਿਆ ਕੇ ਤੇ ਬਾਕੀ ਵੀ ਜਿਹੜੇ ਬੰਦੇ ਅਰੈਸਟ ਕੀਤੇ ਜਾਣ ਤੇ ਇਹਨਾਂ ਨੂੰ ਫਾਂਸੀ ਤੇ ਚਾੜ੍ਹਿਆ ਜਾਵੇ।
ਜੇਕਰ ਦੁਬਾਰਾ ਡਾਕਟਰ ਭੀਮ ਰਾਓ ਅੰਬੇਦਕਰ ਦੇ ਬੁੱਤ ਨਾਲ ਕੋਈ ਛੇੜਖਾਨੀ ਹੁੰਦੀ ਹੈ, ਤੁਹਾਡੇ ਵੱਲੋਂ ਕੋਈ ਵਿਰੋਧ ਕੀਤਾ ਜਾਏਗਾ?
ਬਿਲਕੁਲ ਕੀਤਾ ਜਾਏਗਾ ਜੀ, ਪੂਰੇ ਦੇਸ਼ ਵੱਲੋਂ ਵਿਰੋਧ ਕੀਤਾ ਜਾਏਗਾ।
ਇਹ ਤੁਹਾਡੇ ਨੈਸ਼ਨਲ ਲੈਵਲ ਤੇ ਅੱਜ ਪੁਤਲਾ ਫੂਕ ਪ੍ਰਦਰਸ਼ਨ ਹੋ ਰਿਹਾ ਜੀ।
ਸਾਡੇ ਜੀ ਸਾਰੇ ਪੂਰੇ ਆਲ ਓਵਰ ਇੰਡੀਆ ਦੇ ਵਿੱਚ ਫੂਕੇ ਜਾ ਰਹੇ ਆ, ਪਰ ਜਿਹੜਾ ਸਾਨੂੰ ਜਿੱਦਾਂ ਜਿੱਦਾਂ ਸਾਡੇ ਪੰਜਾਬ ਪ੍ਰਦੇਸ਼ ਦਾ ਹੁਕਮ ਹੁੰਦਾ ਵਾ, ਉਸ ਹਿਸਾਬ ਨਾਲ ਸਾਡੀ ਆਪਾਂ ਆਪਣੀ ਆਪਣੀ ਜਗ੍ਹਾ ਦੇ ਉੱਤੇ ਫੂਕਦੇ ਪਏ ਆ।
ਤੁਹਾਨੂੰ ਕੀ ਲੱਗਦਾ ਜਿਹੜੇ ਆ ਬਾਰ-ਬਾਰ ਛੇੜਖਾਨੀ ਹੁੰਦੀ, ਕੋਈ ਰਾਜਨੀਤੀ ਪੱਖ ਹੈਗਾ ਪਿੱਛੇ?
ਦੇਖੋ ਜੀ, ਆਪਾਂ ਇਹਨੂੰ ਰਾਜਨੀਤੀ ਨਹੀਂ ਕਹਿ ਸਕਦੇ, ਇਹਨੂੰ ਕਹਿੰਦੇ ਸ਼ਰਾਰਤਾਂ। ਇਹ ਸ਼ਰਾਰਤੀ ਤੱਤਵ ਹੈਗੇ, ਇਹਨਾਂ ਨੇ ਸ਼ਰਾਰਤ ਲਈ ਜਾਣੀ ਹੈ। ਨਹੀਂ ਤਾਂ ਦੇਖੋ ਜੀ, ਅੱਜ ਦਾ ਦਿਨ ਜਿਹੜਾ ਹੈਗਾ, ਸਾਡੇ ਅੱਜ ਜਲੰਧਰ ਵਿੱਚ ਸ਼ੋਭਾ ਯਾਤਰਾ ਰਾਮਨੌਮੀ ਨਿਕਲ ਰਹੀ ਆ, ਅਸੀਂ ਉੱਥੇ ਵੀ ਜਾਣਾ ਵਾ। ਇਸ ਵਾਸਤੇ ਕਿ ਜਿਹੜਾ ਇਹ ਕੰਮ ਕੀਤਾ ਗਿਆ, ਇਸ ਲਈ ਕਿ ਉਹਨੂੰ ਦੱਸਿਆ ਗਿਆ ਕਿ ਦੇਖ ਰਾਵਣ ਪਹਿਲਾਂ ਮਾਰਿਆ ਗਿਆ, ਰਾਵਣ ਨੂੰ ਮਾਰ ਕੇ ਹੀ ਆਪਾਂ ਅੱਜ ਰਾਮਨੌਮੀ ਮਨਾ ਰਹੇ ਹਾਂ।
ਠੀਕ ਹੈ।